ਹੈਲੋ, ਸਾਡੇ ਹੱਥੋਂ ਖਾਓ।
इंसानों से हमारा विश्वास उठ चुका है, समझ आ गई? देख लो, उनको ज्यादा प्यार है। इनसे मेरी शादी हुई हुई है और 4 साल से ये मेरी सुरक्षा कर रहा है, मेरे बच्चों की सुरक्षा कर रहा है। मेरे को इससे प्यार है, कोई गलत है क्या? मैं पानी दिया है, चलेंगे आप घर चलेंगे? क्यों ना नखरे से कई बार रोटी से भी रूस जाता है। हलवा बनाऊंगी फिर स्पेशल, कभी पिन्नी बनाऊंगी, कभी खीर बनाऊंगी, तब खाता है वो।
ਉਹ ਰੱਬ ਨਾਲ ਜਿਵੇਂ ਪਿਆਰ ਕਰਦੀ ਹੈ, ਉਵੇਂ ਉਸ ਕਾਨੇ ਨੂੰ, ਕੋਈ ਉਹਨੂੰ ਕੁੱਤਾ ਕਹਿੰਦਾ ਹੋਊਗਾ, ਪਰ ਉਹਦੇ ਲਈ ਉਹ ਰੱਬ ਆ, ਉਹਦੇ ਲਈ ਉਹ ਸਵਾਮੀ ਆ, ਉਹਦੇ ਲਈ ਉਹ ਪਰਮੇਸ਼ਰ ਆ। ਜਿਹੜੀ ਚੀਜ਼ ਸਾਤੋਂ ਅਧੂਰੀ ਰਹਿ ਗਈ ਸੀ, ਅੱਜ ਭੈਣ ਨੇ ਉਹ ਪੂਰੀ ਕੀਤੀ। ਸਾਡੇ ਮਨ 'ਚ ਨਾ ਕਸਕ ਸੀਗੀ ਬਈ ਉਹ ਯਾਰ ਕਿਤੇ ਰਹਿ ਗਿਆ, ਪਰ ਤੁਸੀਂ ਉਹ ਸਾਡੀ ਕਸਕ ਨੂੰ ਪੂਰਾ ਕਰਤਾ। ਗਊ ਮਾਤਾ ਦੇ ਜਾਏ ਨੂੰ, ਗਊ ਮਾਤਾ ਨੂੰ, ਪਿੱਛੇ ਕਾਨਾ, ਟਿੱਡੀ, ਇਹ ਚਾਰੋਂ ਰੱਬ ਦੇ ਜੀ ਰੈਸਕਿਊ ਹੋ ਕੇ ਹਿਮਾਚਲ ਤੋਂ ਪੰਜਾਬ ਪਹੁੰਚੇ ਆ।
मैं इसको बचा के लाई थी, इसका पैर टूटे हुए थे जब लाई थी। मैंने इसके साथ शादी की है, बाकायदा शादी की है, हड्डियां निकल आ चुकी है।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਤੁਹਾਨੂੰ ਇੱਕ ਐਦਾਂ ਦੀ ਥਾਂ ਦਿਖਾਉਣ ਲੱਗੇ ਹਾਂ ਕਿ ਜਿਹੜੇ ਦੁਨੀਆ 'ਚ ਬਹੁਤ ਨਰਕ ਵੀ ਦੇਖੇ ਆ, ਬਹੁਤ ਵਧੀਆ ਚੀਜ਼ਾਂ ਵੀ ਦੁਨੀਆ 'ਚ ਦੇਖੀਆਂ, ਪਰ ਮੈਂ ਅੱਜ ਰੱਬ ਨੂੰ ਹਾਜ਼ਰ ਨਾਜ਼ਰ ਕਰਕੇ ਗੱਲ ਕਹਿਣਾ ਚਾਹ ਰਹੀ ਹਾਂ ਕਿ ਬਈ ਐਡਾ ਵੱਡਾ ਨਰਕ ਕਦੇ ਅਸੀਂ ਜ਼ਿੰਦਗੀ 'ਚ ਨਹੀਂ ਦੇਖਿਆ ਹੋਣਾ, ਕਿਸੇ ਨੇ ਵੀ ਨਹੀਂ ਦੇਖਿਆ ਹੋਣਾ। ਪਰ ਨਾ ਕਦੇ ਮੈਂ ਕਹਿੰਦੀ ਪਰਮਾਤਮਾ ਕਦੇ ਕਿਸੇ ਨੂੰ ਇਹੋ ਜਿਹਾ ਨਰਕ ਦਿਖਾਵੇ। ਮਨੁੱਖਤਾ ਦੀ ਸੇਵਾ ਵਾਲੇ ਉਹ ਸੇਵਾ ਕਰਦੇ ਨੇ, ਹਿਊਮਨਸ ਨਾਲ ਜੁੜੇ ਆ, ਹਿਊਮਨਸ ਲਈ। ਪਰ ਜਦੋਂ ਮੈਂ ਉਹ ਵੀਡੀਓ ਦੇਖੀ ਤੇ ਉਹਦੇ 'ਚ ਪਿੱਛੇ ਜਿਹੜੀ ਉਹ ਲੇਡੀ ਮੋਨਿਕਾ ਸ਼ਰਮਾ ਜਿਹੜੀ ਹੈਗੀ, ਉਹਨਾਂ ਦੀ ਬੇਟੀ ਹੈਗੀ, ਉਹਨਾਂ ਨੇ 3 ਡੌਗਸ ਇੱਥੇ ਰੱਖੇ ਹੋਏ ਸੀਗੇ। ਪਰ ਜਦੋਂ ਮੈਂ ਵੀਡੀਓ ਦੇਖੀ, ਕਿਉਂਕਿ ਉਹ ਉਹਨਾਂ ਦੇ ਲਈ ਕੰਮ ਕਰ ਰਹੇ ਆ, ਉਹ ਉਹਨਾਂ ਨੂੰ ਰੈਸਕਿਊ ਕਰਕੇ ਲੈ ਗਏ। ਅੱਜ ਮੈਂ ਜਦੋਂ ਵੀਡੀਓ ਦੇਖੀ, ਮੇਰਾ ਬਹੁਤ ਦਿਲ ਦੁਖੀ ਹੋਇਆ, ਕਿਉਂਕਿ ਮੈਂ ਜਾਨਵਰਾਂ ਨਾਲ ਜੁੜੀ ਹੋਈ ਹਾਂ। ਇੱਕ ਕੋਸ਼ਿਸ਼ ਕੀਤੀ ਕਿ ਮੈਨੂੰ ਇਸ ਜਗ੍ਹਾ ਦਾ ਪਤਾ ਲੱਗ ਸਕੇ ਤਾਂ ਕਿ ਮੈਂ ਇਹਨਾਂ ਡੌਗਸ ਨੂੰ ਆਪਾਂ ਇੱਥੋਂ ਰੈਸਕਿਊ ਕਰਕੇ ਲੈ ਜਾ।
ਦੇਖੋ ਜੀ, ਅੱਜ ਇੱਕ ਜ਼ੁਬਾਨ ਵਾਲਾ ਬੰਦਾ, ਇਨਸਾਨ ਜਿਹਨੂੰ ਪਰਮਾਤਮਾ ਨੇ ਜ਼ੁਬਾਨ ਬਖਸ਼ੀ ਹੈ, ਅੱਜ ਇਸ 21ਵੀਂ ਸਦੀ ਦੇ ਵਿੱਚ ਇਨਸਾਨ ਇਨਸਾਨ ਦੀ ਮਦਦ ਨਹੀਂ ਕਰ ਰਿਹਾ, ਪਰ ਇਹ ਭੈਣ ਜੀ ਜੋ NGO ਚਲਾ ਰਹੇ ਆ ਰੱਬ ਦੇ ਜੀ, ਤੇ ਭੈਣ ਜੀ ਦਾ ਵੀ ਕੀ ਕਹਿਣਾ, ਉਹਨਾਂ ਦਾ ਬੇਟਾ, ਉਹਨਾਂ ਦੀ ਸਾਰੀ ਟੀਮ, ਜਿਨ੍ਹਾਂ ਇਹਨਾਂ ਬੇਜ਼ੁਬਾਨਾਂ ਦੇ ਲਈ ਇਹਨਾਂ ਨੇ ਵੀਰ ਮਿੰਟੂ ਜੀ ਨਾਲ ਜਿਹੜਾ ਸੰਪਰਕ ਕੀਤਾ, ਫਿਰ ਸਾਡੇ ਨਾਲ ਸੰਪਰਕ ਕੀਤਾ। ਨੈਕਸਟ ਡੇ ਇਹਨਾਂ ਨੇ ਸਾਨੂੰ ਬੋਲਿਆ ਵੀ ਆਪਾਂ ਪਲਾਨ ਕਰਨਾ ਹੈ, ਆਪਾਂ ਉਹਨਾਂ ਨੂੰ ਵੀ ਰੈਸਕਿਊ ਕਰਕੇ ਲੈ ਕੇ ਆਉਣਾ। ਔਰ ਇਹ ਰੈਸਕਿਊ ਵੀ ਇੰਨਾ ਪ੍ਰੇਮ ਭਰਿਆ ਸੀਗਾ, ਬੜੇ ਹੀ ਪਿਆਰ ਨਾਲ ਆ ਗਿਆ। ਇੱਥੇ ਪਿੰਡ ਵਾਲੇ ਕਹਿੰਦੇ ਆ ਵੀ ਇਹ ਬੱਕਰੀ ਖਾ ਜਾਂਦਾ ਹੈ, ਇਹ ਗਾਵਾਂ ਨੂੰ ਖਾਂਦਾ। ਸਾਨੂੰ ਇਦਾਂ ਦਾ ਕੋਈ ਨਹੀਂ ਲੱਗਦਾ ਵੀ ਇਹ ਇੰਨਾ ਸ਼ਾਂਤ ਬੰਦਾ ਇਦਾਂ ਦਾ ਕੁਝ ਕਰਦਾ ਹੋਊਗਾ, ਪਰ ਇਹ ਕਾਨਾ ਉਹ ਕਾਨਾ ਹੈ, ਇਹਦਾ ਇਤਿਹਾਸ 'ਚ ਨਾਂ ਲਿਖਿਆ ਜਾਣਾ ਹੈ ਵੀ ਜਿਨ੍ਹਾਂ ਨੇ 4-5 ਸਾਲ ਮੋਨਿਕਾ ਮੈਡਮ ਜਿਹੜੇ ਬਾਇਓ ਦੇ ਪ੍ਰੋਫੈਸਰ ਸੀ ਤੇ ਨਾਲ ਉਹਨਾਂ ਦੀ ਬੇਟੀ, ਉਹਨਾਂ ਦੀ ਹਿਫਾਜ਼ਤ ਕੀਤੀ ਹੈ ਇਹਨਾਂ ਦੋਨਾਂ ਨੇ। ਤੇ ਅੱਜ ਅਸੀਂ ਇਹ ਭੈਣ ਜੀ ਦਾ ਇੰਨਾ ਧੰਨਵਾਦ ਕਰਦੇ ਹਾਂ, ਜਿੰਨਾ ਮਿੰਟੂ ਵੀਰ ਜੀ ਦਾ ਧੰਨਵਾਦ ਹੈ ਮਨੁੱਖਤਾ ਦੀ ਸੇਵਾ ਸੁਸਾਇਟੀ ਦਾ, ਓਨਾ ਹੀ ਧੰਨਵਾਦ ਇਸ NGO ਰੱਬ ਦੇ ਜੀ ਦਾ ਤੇ ਨਾਲ ਇਹਨਾਂ ਦੀ ਸਾਰੀ ਟੀਮ ਦਾ।
ਸਤਿ ਸ਼੍ਰੀ ਅਕਾਲ ਭੈਣ ਮੇਰੀਏ, ਜਿਉਂਦੀ ਵਸਦੀ ਰਹਿ ਤੂੰ ਭਾਈ। ਕੀ ਨਾਮ ਭੈਣੇ ਤੁਹਾਡਾ? ਮੀਨਾਕਸ਼ੀ ਭੈਣੇ, ਪਹਿਲਾਂ ਤਾਂ ਬਹੁਤ ਸ਼ੁਕਰੀਆ ਭੈਣ।
ਸ਼ੁਕਰੀਆ ਭਾਈ ਤੁਹਾਡਾ, ਜਿੱਥੋਂ ਤੁਸੀਂ ਸ਼ੁਰੂ ਕੀਤਾ।
ਸਾਡੇ ਮਨ 'ਚ ਨਾ ਕਸਕ ਸੀਗੀ ਵੀ ਉਹ ਯਾਰ ਕਿਤੇ ਰਹਿ ਗਿਆ, ਪਰ ਤੁਸੀਂ ਉਹ ਸਾਡੀ ਕਸਕ ਨੂੰ ਪੂਰਾ ਕਰਤਾ। ਸੱਚੀ ਮਨ 'ਚ ਸੀ। ਅਸੀਂ 5 ਕਿਲੋਮੀਟਰ ਕਰੀਬ ਇਹ ਮਗਰ ਭੱਜਿਆ ਕੁੱਤਾ ਤੇ ਅਸੀਂ ਮਗਰ ਸੀ ਗੱਡੀ ਸਾਡੀ, ਤੇ ਅਸੀਂ ਇਹਦੇ ਮਗਰ ਮਗਰ ਗਏ।
ਉਹ ਜਿਹੜੀ
ਇਹ ਰਸਤੇ 'ਚ ਨਾ 5 ਕਿਲੋਮੀਟਰ ਤੋਂ ਨਿਰਾਸ਼ ਹੋ ਕੇ ਪਿੱਛੇ ਨੂੰ ਮੁੜਿਆ ਆ ਰਿਹਾ ਸੀ। ਅਸੀਂ ਗੱਡੀ ਲਾ ਲਈ ਮੂਹਰੇ ਇਹਦੇ ਤੇ ਅਸੀਂ ਇਹਨੂੰ ਫੜਨ ਉਤਰਦੇ ਸੀ ਤੇ ਭੱਜ ਲੈਂਦਾ ਸੀ ਮੂਹਰੇ। ਅਸੀਂ ਕਿਲੋ 1.5 ਕਿਲੋਮੀਟਰ ਦੇ ਮਗਰ ਭੱਜੇ, ਇਹ ਮੂਹਰੇ ਭੱਜ ਲਿਆ ਕਰੇ। ਫਿਰ ਜਦੋਂ ਅਸੀਂ ਬਾਹਲਾ ਗਾਂਹ ਆ ਗਏ ਹੋਰ, ਫਿਰ ਸਾਨੂੰ ਐਂ ਲੱਗਿਆ ਵੀ ਕਿਤੇ ਇਹ ਮੁੜ ਕੇ ਵਾਪਸ ਘਰੇ ਜਾਣ ਜੋਗਾ ਵੀ ਨਾ ਰਵੇ ਨਾ, ਵੀ ਆਪਾਂ ਇਹਨੂੰ ਇੰਨਾ ਅੱਗੇ ਲੈ ਆਏ। ਤਾਂ ਫਿਰ ਇਹ ਅਸੀਂ ਕੋਲ ਦੀ ਲੰਘ ਗਿਆ, ਸਾਡੇ ਕਾਬੂ ਨਹੀਂ ਆਇਆ। ਤੇ ਪਰ ਮਨ 'ਚ ਸੀਗਾ ਵੀ ਇਹਨੂੰ ਇੰਨੀ ਆਪਣੀ ਮਾਲਕਣ ਦੀ ਯਾਨੀ ਕਿ ਫਿਕਰ ਆ ਵੀ ਉਹਦੇ ਮਗਰ ਤੱਕ ਭੱਜ ਕੇ ਆਇਆ, ਵੀ ਕੋਈ ਹੱਲ ਕਰੀਏ। ਅਸੀਂ ਉਸ ਦਿਨ ਲੈ ਕੇ ਵੀ ਗਏ ਸੀ ਉਹ ਡੰਡਾ ਜਿਹਾ, ਪਰ ਸਾਤੋਂ ਕੰਮ ਨਹੀਂ ਆਇਆ ਉਹ ਡੰਡਾ। ਸਾਨੂੰ ਪਹਿਲਾਂ ਇਹਨਾਂ ਨੂੰ ਲੈ ਕੇ ਆਉਣੇ ਸਾਡੇ ਲਈ ਬਹੁਤ ਮੁਸ਼ਕਿਲ ਹੋ ਗਿਆ ਸੀ ਪਹਿਲਾਂ ਤਾਂ।
ਉਹ ਔਖਾ ਸੀਗਾ ਜੀ, ਉਹ ਦੋਨੋਂ ਚੀਜ਼ਾਂ ਇਕੱਠੀ ਰੈਸਕਿਊ ਕਰਨੀ ਬਹੁਤ ਔਖੀ ਸੀਗੀ।
ਜੀ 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 ਜੀ।
ਪਰ ਉਹ ਜਿਹੜੀ ਪਿੱਛੇ ਭੱਜਣ ਵਾਲੀ ਜਿਹੜੀ ਇੱਕ ਮੂਮੈਂਟ ਸੀਗਾ ਨਾ ਜੀ, ਉਹ ਮੈਨੂੰ ਲੈ ਬੈਠਾ।
ਹੂੰ ਹੂੰ ਉਹ ਅਸੀਂ ਸਪੈਸ਼ਲੀ ਪਾਇਆ ਸੀ ਵਿੱਚ, ਮੇਰੇ ਮਨ 'ਚ ਸੀਗਾ, ਮੈਂ ਕਿਹਾ ਆਪਾਂ ਇਹ ਜ਼ਰੂਰ ਪਾਈਏ ਵੀ ਦਿਖਾਈਏ ਇੱਕ ਇਨਸਾਨ ਤੇ ਨਾਲੋਂ ਬਿਹਤਰ ਇੱਕ ਦਰਵੇਸ਼ ਆ ਜਿਹੜਾ ਅੱਜ ਇਨਸਾਨ ਦਾ ਵਫਾਦਾਰ ਆ, ਤੇ ਉਹ ਪਾਉਣਾ ਸਾਡਾ ਸ਼ੋ ਵਿੱਚ ਸ਼ਾਟ ਉਹਨੂੰ ਅੱਜ ਇੱਥੇ ਤੱਕ ਲੈ ਆਇਆ।
ਮੈਨੂੰ 2 ਦਿਨ ਤਾਂ ਹੀ ਤੁਹਾਨੂੰ ਸੰਪਰਕ ਕੀਤਾ ਕਰਕੇ ਜੀ ਇਹਦੇ। ਹਾਂਜੀ, ਮਤਲਬ ਹਾਂ, ਬਹੁਤ ਜ਼ਰੂਰੀ ਸੀਗਾ। ਉਹ ਇਹ ਪਿਆ ਤਾਂ ਉਪਰਾਲਾ ਹੋਇਆ।
ਹੂੰ ਹੂੰ
ਲੋਕੀ ਬੋਲ ਜਿਵੇਂ ਕਮੈਂਟਾਂ 'ਚ ਕਹੀ ਜਾਂਦੇ ਸੀਗੇ ਵੀ ਡੌਗਸ ਕਿਉਂ ਨਹੀਂ ਲੈ ਕੇ ਆਏ, ਕਿਉਂ ਨਹੀਂ ਲੈ ਕੇ ਆਏ, ਲੈ ਕੇ ਆ ਸਕਦੇ ਸੀਗੇ। ਉਹ ਸਾਨੂੰ ਜਿਹੜਾ ਕਰਦਾ ਉਹਨੂੰ ਪਤਾ ਹੁੰਦੀ ਕਿਹੜੇ ਲੈ ਕੇ ਆ ਸਕਦਾ ਕਿਉਂ ਨਹੀਂ।
ਜੀ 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 ਜੀ।
ਸੋ ਚਲੋ ਪਰਮਾਤਮਾ ਨੇ ਸਾਨੂੰ ਦੋਨਾਂ ਨੂੰ ਇਕੱਠੀ ਸੇਵਾ ਇਸ ਗੱਲ ਦੀ ਸਾਨੂੰ ਦੇਣੀ ਸੀਗੀ।
ਬਹੁਤ ਚੰਗਾ ਕੀਤਾ, ਬਹੁਤ।
ਇਸ ਬਹਾਨੇ ਐਡੀ ਵੱਡੀ ਸ਼ਖਸੀਅਤ ਨੂੰ ਸਾਨੂੰ ਮਿਲਣਾ ਸੀਗਾ, ਹੈ ਨਾ।
waheguru waheguru.
ਸੋ ਪਰਮਾਤਮਾ ਨੇ ਕੀਤਾ, ਮਿਹਨਤ ਕੀਤੀ।
ਧੰਨਵਾਦ ਭੈਣੇ।
ਭਾਬੀ ਬੱਚੇ ਇਹ ਵੀ ਵਿਚਾਰੀ ਗਈਆਂ ਦਾ ਤਾਂ ਧਿਆਨ ਹੀ ਨਹੀਂ ਸੀਗਾ, ਗਈਆਂ ਦੇ ਬਾਰੇ ਤਾਂ ਮੈਨੂੰ ਪਤਾ ਹੀ ਨਹੀਂ ਸੀਗਾ।
ਅੱਛਾ
ਆਪਾਂ ਤਾਂ ਕੁਦਰਤੀ ਵੱਡੀ ਗੱਡੀ ਲੈ ਗਏ ਸੀ ਵੀ ਚਲੋ ਆਰਾਮ ਨਾਲ ਸੌਖੇ ਆ ਜਾਣਗੇ ਜਿਹੜੇ 2 ਹੋਣੇ 3 ਹੋਣੇ।
ਜੀ ਜੀ।
ਇਹ ਤੇ ਵਿਚਾਰੀ ਜੀ ਬਿਸਤਰੇ ਤੇ ਚੜੀ ਪਈ ਹੈ, ਉੱਥੇ ਗੋਹਾ ਕੀਤਾ ਹੈ, ਉੱਥੇ ਹੀ ਆਪਣਾ ਮੂਤਰ ਕੀਤਾ ਹੋਇਆ, ਬੁਰੀ ਹਾਲਤ। ਕੱਲ੍ਹ
ਜਿੱਦਣ ਅਸੀਂ ਗਏ ਸੀ ਨਾ ਜੀ, ਉਦਣ ਵੀ ਬਹੁਤ ਬੁਰੀ ਹਾਲਤ ਸੀ ਇਹਦੀ। ਉਹ ਭੈਣ ਠੀਕ ਨਹੀਂ ਸੀ, ਅਪਸੈਟ ਸੀ, ਉਹਨੇ ਇਹਨੂੰ ਬੰਨ੍ਹ ਕੇ ਰੱਖਿਆ ਹੋਇਆ ਸੀਗਾ, ਇਹ ਖੋਲ੍ਹਿਆ ਸੀ ਤੇ ਜਿੱਥੇ ਬੰਨੀ ਹੋਈ ਸੀ ਨਾ ਜੀ, ਉਹ ਜਗ੍ਹਾ ਤੇ ਮਤਲਬ 2-2 ਫੁੱਟ ਇਹਦਾ ਗੋਹਾ ਸੀ ਤੇ ਉਹਦੇ ਉੱਪਰ ਯਾਨੀ ਕਿ ਇੰਨਾ ਭਰਤ ਪੈ ਗਿਆ ਸੀ, ਕਹਿੰਦੇ ਗੋਹੇ ਦੇ ਨਾਲ ਉੱਚਾ ਹੋ ਗਿਆ ਸੀਗਾ, ਉਹਦੇ ਉੱਤੇ ਬੰਨੀ ਸੀ।
ਗੋਹਾ ਸੀ।
ਬਸ ਕੋਈ ਡਾਹਣੀ ਡੰਡਾ ਤੋੜ ਕੇ ਇਹਦੇ ਮੂਹਰੇ ਸਿੱਟ ਦਿੰਦੀ ਸੀ, ਉਹ ਖਾ ਲੈਂਦੇ ਸੀ, ਜਿੰਦਾ ਸੀ। ਤੇ ਬਸ ਉੱਥੇ ਹੀ ਇਹਦਾ ਹਾਲ ਬਹੁਤ ਬੁਰਾ ਸੀ।
ਮੈਂ ਤੁਸੀਂ ਬਹੁਤ ਸਾਰੇ ਕੇਸ ਭਾਜੀ ਕੀਤੇ ਹੋਣੇ ਐਡਾ, ਮਤਲਬ ਜਿਹੜਾ ਉਹ ਨਰਕ ਮੈਂ ਦੇਖ ਕੇ ਆਈ ਹਾਂ ਨਾ, ਮਤਲਬ ਲਿਟਰਲੀ ਮੈਂ ਪਰਮਾਤਮਾ ਜਿੰਨੀ ਮਰਜ਼ੀ ਸਾਡੇ ਤੋਂ ਕੋਈ ਗਲਤੀਆਂ ਹੋਣ, ਪਰ ਇਹ ਜਿਹਾ ਨਰਕ ਕਿਸੇ ਇਨਸਾਨ ਨੂੰ ਨਾ ਦੇਵੇ।
ਹੂੰ ਕਿਸੇ ਨਾਲ
ਅਸੀਂ ਦਿਨ ਦਿਹਾੜੇ ਗਏ ਸੀਗੇ ਜਦ ਸਾਨੂੰ ਡਰ ਲੱਗ ਰਿਹਾ ਸੀਗਾ, ਦਿਨ ਛਿਪਣ ਤੋਂ ਪਹਿਲਾਂ ਮੇਰੀ ਬੇਟੀ ਵੀ ਮੇਰੇ ਨਾਲ ਸੀ, ਮੇਰਾ ਬੇਟਾ ਵੀ ਨਾਲ ਸੀਗੇ। ਮੰਮੀ, ਇੱਥੋਂ ਜਲਦੀ ਨਿਕਲੀਏ ਆਪਾਂ, ਰਾਹ 'ਚ ਵੀ ਹੈਗਾ। ਮਤਲਬ ਉਹ ਰਾਤ ਸ਼ਾਮ ਪੈਣ ਤੋਂ ਬਾਅਦ ਉੱਥੇ ਤਾਂ ਮੈਨੂੰ ਲੱਗਦਾ ਨਹੀਂ ਜਾਨਵਰ ਵੀ ਕਿਵੇਂ ਰਹਿ ਸਕਦਾ। ਸਾਨੂੰ ਇਹਨਾਂ ਦੀ ਫਿਕਰ ਸੀ ਵੀ ਇਹ ਕਿਵੇਂ ਰਹਿਣਗੇ। ਉਹ ਵਿਚਾਰੀ ਮਾਂ ਧੀਆਂ ਕੀ ਕੀ ਭਾਣਾ ਵਰਤਿਆ ਹੋਣਾ ਇਹਨਾਂ ਦੇ ਨਾਲ।
ਪਤਾ ਨਹੀਂ ਕਿਵੇਂ ਰਹਿ ਰਹੀਆਂ ਸੀ।
ਚਲੋ ਤੁਸੀਂ ਨਾਲ ਹੋ ਗਏ, ਆਪਣਾ ਸ਼ਿਖਰ ਭਾਈ ਨਾਲ ਹੈਗਾ, ਆਪਾਂ ਕੋਈ ਇਹਦੀ ਬਹੁਤ ਵੱਡੀ, ਜਿੰਨੀ ਵੱਡੀ ਇਹਦੀ ਜਿਹੜੀ ਕਾਰਵਾਈ ਇਹਦੀ ਹੋਊਗੀ ਨਾ ਸਰ, ਕਰਾਂਗੇ ਜੀ।
ਨਹੀਂ ਨਹੀਂ, ਉਸ ਦਿਨ ਤਾਂ ਸਾਡੇ ਨਾਲ ਗੁਰੂ ਪਾਤਸ਼ਾਹ ਨਾਲ ਖੜੇ ਜੀ। ਅਸੀਂ ਨਾਹਨ ਗੁਰੂ ਘਰ ਰੁਕ ਗਏ ਦਸ਼ਮੇਸ਼ ਪਿਤਾ ਦੇ ਗੁਰਦੁਆਰਾ ਸਾਹਿਬ 'ਚ, ਉੱਥੋਂ ਸਾਡੇ ਨਾਲ ਪੰਜ ਸਿੰਘ ਤੁਰੇ।
ਉਹ ਵੀ ਕੱਲ ਸਾਡੇ ਨਾਲ ਵੀ ਸੀਗੇ ਜੀ ਕੱਲ।
ਹਾਂ, ਕੱਲ ਵੀ ਸੀ ਨਾਲ ਨਾ ਉਹ, ਤੇ ਉਹ ਪੰਜੇ ਜਾਣੇ ਸਾਡੇ ਨਾਲ ਗਏ ਉੱਥੇ।
ਬਿਨਾਂ ਉਹਨਾਂ ਦੇ ਹੌਸਲਿਆਂ ਦੇ ਕੁਝ ਨਹੀਂ ਸੀ ਹੋ ਸਕਦਾ।
ਜੇ ਉਹ ਨਾ ਜਾਂਦੇ ਸ਼ਾਇਦ ਸਾਤੋਂ ਵੀ ਇੰਨਾ ਹੌਸਲਾ ਨਾ ਪੈਂਦਾ, ਕਿਉਂਕਿ ਲੋਕਲ ਬੰਦੇ ਨਾਲ ਸੀ ਨਾ, ਤਾਂ ਸਾਨੂੰ ਵੀ ਐ ਸੀਗਾ।
ਹੌਸਲਾ ਨਹੀਂ ਹੋਣਾ ਬਿਲਕੁਲ ਜੀ। ਲੋਕਲ ਹੋਣ ਦੇ ਨਾਲ ਨਾਲ ਖਾਲਸੇ ਸੀਗੇ ਸਰ, ਉਹ ਮੁੰਡੇ ਐਦਾਂ ਭੱਜ ਭੱਜ ਕੇ ਜਿਹੜਾ ਉਹਨਾਂ ਨੇ ਕੰਮ ਸਾਡੇ ਨਾਲ ਕਰਾਇਆ, ਇਹ ਕੋਈ ਸੌਖੀ ਗੱਲ ਸੀ?
ਹਾਂ, ਗੁਰੂ ਦੇ ਸਿੰਘ ਸੀ।
ਸਾਨੂੰ ਵੀ ਦੇਖ ਕੇ ਕੁੱਤੇ ਡਰ ਗਏ ਸੀਗੇ, ਉੱਪਰ ਭੱਜੇ। ਚਲੋ ਭਾਈ ਕਹਿੰਦਾ ਸੀਗਾ ਤੁਹਾਡੇ ਵਾਂਗੂ ਦਿਖਦੇ ਆ। ਮੈਂ ਦੋ ਚਾਰ ਵਾਰ ਕਾਨਾ ਕੁਨਾ ਕੀਤਾ ਨੇ, ਲਾਡ ਲੂਡ ਜੇ ਕਰਕੇ ਕਾਨਾ ਵੀ ਆ ਗਿਆ, ਦੂਜਾ ਵੀ ਆ ਗਿਆ, ਇੱਕ ਰਹਿ ਗਿਆ, ਉਹਨੂੰ ਵੀ ਫਿਰ ਆਪਾਂ ਕਿਸੇ ਨਾ ਕਿਸੇ ਤਰੀਕੇ ਨਾਲ ਲੁਧਿਆਣੇ ਦੀ ਇੱਕ ਸੰਸਥਾ ਉਹ ਜਾਂਦੀ ਰਹਿੰਦੀ ਉੱਧਰ, ਉਹ ਆਪਾਂ ਉਹਦੇ ਨਾਲ ਹੀ ਉਹ ਵੀ ਕਰਾਵਾਂਗੇ ਰੈਸਕਿਊ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਮੀਨਾਕਸ਼ੀ ਭੈਣ ਰੱਬ ਦੇ ਜੀ, ਰੱਬ ਦੇ ਜੀ ਸੰਸਥਾ ਚਲਾਉਂਦੀ ਹੈ ਸਾਡੀ ਭੈਣ, ਤੇ ਧੰਨਵਾਦ ਹੈ ਇਹ ਭੈਣ ਦਾ ਜਿਨੇ ਇਹ ਉਪਰਾਲਾ ਸ਼ੁਰੂ ਕੀਤਾ। ਕਿੰਨੇ ਸਾਲ ਹੋ ਗਏ ਭੈਣ?
5 ਸਾਲ ਹੋ ਗਏ ਬਸ।
5 ਸਾਲ ਹੋ ਗਏ। ਤੇ ਇਸ ਤਰ੍ਹਾਂ ਦੀਆਂ ਸਾਡੀਆਂ ਭੈਣਾਂ ਨੂੰ ਸਾਡਾ ਫਰਜ਼ ਆ ਐਪਰੀਸ਼ੀਏਟ ਕਰਨਾ ਬਣਦਾ। ਜਿਹੜੀ ਚੀਜ਼ ਸਾਤੋਂ ਅਧੂਰੀ ਰਹਿ ਗਈ ਸੀ, ਅੱਜ ਭੈਣ ਨੇ ਉਹ ਪੂਰੀ ਕੀਤੀ। ਜਦੋਂ ਅਸੀਂ ਮੋਨਿਕਾ ਭੈਣ ਨੂੰ, ਮੋਨਿਕਾ ਸ਼ਰਮਾ ਭੈਣ ਨੂੰ ਲੈ ਕੇ ਆਏ ਸੀ ਤੇ ਨਾਲ ਇਸ਼ਿਕਾ ਸ਼ਰਮਾ ਨੂੰ, ਪਹਾੜਾਂ ਦੇ ਵਿੱਚੋਂ ਹਿਮਾਚਲ ਤੋਂ ਨਾਹਨ ਤੋਂ ਅੱਗੇ ਇੱਕ ਪਿੰਡ ਸੀਗਾ ਚੋਲ ਬੋਲ, ਉਸ ਪਹਾੜਾਂ ਦੇ ਵਿੱਚ ਥੱਲੇ ਉਤਰ ਕੇ ਪੈਦਲ ਜਾ ਕੇ ਬੜੀ ਮੁਸ਼ਕਲ ਨਾਲ ਰੈਸਕਿਊ ਕੀਤਾ ਸੀ। ਪਰ ਮਨ 'ਚ ਇੱਕ ਸੀ, ਉੱਥੇ ਜਿਹੜੇ ਡੌਗੀ ਸੀ ਨਾ, ਇੱਕ ਨੂੰ ਕਾਨ੍ਹਾ ਕਹਿੰਦੀ ਸੀ ਭੈਣ, ਕ੍ਰਿਸ਼ਨ ਕਨ੍ਹਈਆ, ਉਹਦੇ ਨਾਲ ਹੀ ਬਹਿੰਦੀ ਖਾਂਦੀ, ਬਹੁਤ ਪਿਆਰ ਕਰਦੀ ਸੀ। ਤੇ ਉਹਨੂੰ ਜਦੋਂ ਉਹਦੇ ਮਗਰ ਭੱਜਦਿਆਂ ਦੇਖਿਆ, ਜਦੋਂ ਅਸੀਂ ਲੈ ਕੇ ਆਏ ਸੀ, ਮਨ 'ਚ ਤਕਲੀਫ ਸੀ, ਪਰ ਅਸੀਂ ਕੋਸ਼ਿਸ਼ ਕੀਤੀ, ਸਾਤੋਂ ਹੋਈ ਨਹੀਂ ਸੀ। ਉਹ ਕੋਸ਼ਿਸ਼ ਅੱਜ ਪੂਰੀ ਹੋਈ ਆ। ਤੇ ਇੱਕ ਉੱਥੇ ਗਊ ਮਾਤਾ, ਉਹਦਾ ਜਾਇਆ ਬੱਚਾ ਤੇ ਗਊ ਮਾਤਾ ਬੰਨੀ ਹੋਈ ਸੀ ਬਹੁਤ ਮਾੜੀ ਹਾਲਤ ਦੇ ਵਿੱਚ। ਅਸੀਂ ਖੋਲ ਕੇ ਉਹਨੂੰ ਖੁੱਲਾ ਛੱਡਤਾ ਸੀ ਵੀ ਚਲੋ ਆਜ਼ਾਦ ਤਾਂ ਕਰੀਏ। ਤੇ ਇੱਕ ਗਵਾਂਢੀ ਪਿੰਡ ਜਿਹੜੇ ਘਰ ਸੀ ਆਲੇ ਦੁਆਲੇ, ਇੱਕ ਪ੍ਰਧਾਨ ਸੀ ਉੱਥੋਂ ਦਾ, ਉਹਨੂੰ ਬੇਨਤੀ ਕਰੀ ਸੀ ਵੀ ਤੁਸੀਂ ਥੋੜਾ ਧਿਆਨ ਰੱਖ ਲਿਓ। ਪਰ ਉਸ ਅਧੂਰੀ ਸੇਵਾ ਨੂੰ ਅੱਜ ਪੂਰਿਆਂ ਕੀਤਾ ਭੈਣ ਮੀਨਾਕਸ਼ੀ ਨੇ, ਸ਼ਿਖਰ ਜੀ ਹੁਣਾਂ ਨੇ, ਇਹਨਾਂ ਨੇ ਸਾਰਿਆਂ ਨੇ ਜਾ ਕੇ ਅੱਜ ਉੱਥੋਂ ਜਾ ਕੇ ਰੈਸਕਿਊ ਕਰਕੇ ਲੈ ਕੇ ਆਂਦਾ ਗਊ ਮਾਤਾ ਦੇ ਜਾਏ ਨੂੰ, ਗਊ ਮਾਤਾ ਨੂੰ, ਪਿੱਛੇ ਕਾਨਾ ਤੇ ਕੀ ਨਾਂ ਦੂਜੇ ਦਾ, ਟਿੱਡੀ, ਦੋਨਾਂ ਨੂੰ, ਉਹਨਾਂ ਨੂੰ, ਇਹ ਚਾਰੋਂ ਰੱਬ ਦੇ ਜੀ ਰੈਸਕਿਊ ਹੋ ਕੇ ਹਿਮਾਚਲ ਤੋਂ ਪੰਜਾਬ ਪਹੁੰਚੇ ਆ। ਤੇ ਅਸੀਂ ਧੰਨਵਾਦੀ ਹਾਂ ਭੈਣ ਦੇ, ਇਹਨਾਂ ਦੀ ਸੰਸਥਾ ਦੇ, ਭੈਣ ਮੀਨਾਕਸ਼ੀ ਦੇ ਟੀਮ ਦੇ ਮੈਂਬਰ ਨੇ, ਉਹਨਾਂ ਦਾ ਬੇਟਾ।
ਕਾਨਾ ਨੂੰ ਵੀ ਲਿਆਓ।
ਬੇਟਾ ਇਧਰ ਆ, ਕੀ ਨਾਂ ਤੇਰਾ?
ਗੈਰੀ ਨਾਮ ਹੈ ਜੀ ਮੇਰਾ।
ਕਿਆ?
ਗੈਰੀ ਨਾਮ ਹੈ ਜੀ, ਗੈਰੀ ਨਾਮ।
ਗੈਰੀ। ਗੈਰੀ ਨੇ ਬਹੁਤ ਹੌਸਲਾ ਦਿਖਾਇਆ। ਇੱਥੋਂ ਐਡੀ ਦੂਰ ਜਾਣਾ ਆਪਣੇ ਆਪ ਦੇ ਵਿੱਚ, ਉੱਥੋਂ ਥੱਲੇ ਉਤਰ ਕੇ ਜਾਣਾ, ਤੁਰ ਕੇ ਪੈਦਲ, ਜਿੱਥੇ ਉਹ ਰਹਿ ਰਹੇ ਸੀਗੇ ਉੱਥੇ ਸਿਰਫ ਪੈਦਲ ਹੀ ਜਾਇਆ ਜਾ ਸਕਦਾ ਸੀ। ਤੇ ਉੱਥੋਂ ਤੁਹਾਨੂੰ ਮਿਲਾਉਂਦੇ ਆ ਰੱਬ ਦੇ ਜੀ। ਲਿਆ ਗੈਰੀ।
ਕਾਨਾ ਮੈਂ ਲੈ
ਉਹ ਹਾਂ ਵੀ ਕਾਨਿਆ, ਤੇਰੇ ਦੋਸ਼ੀ ਸੀ ਭਾਈ ਅਸੀਂ ਯਾਰ।
ਕਾਨਾ ਹੈ ਜੀ, ਕਾਨਾ ਕਾਨਾ ਆ ਜਾ ਬੇਟਾ। ਬੋਲਾ ਬੋਲਾ, ਮੰਮਾ ਮੰਮਾ ਮੰਮਾ, ਠੀਕ ਹੈ ਤੂੰ ਠੀਕ ਹੈ,
ਵਾਕਈ ਇਹ ਰੱਬ ਦੇ ਜੀ ਆ ਨਾ ਜਿਹੜੇ, ਇਹ ਇਨਸਾਨ ਨਾਲੋਂ ਜ਼ਿਆਦਾ ਵਫਾਦਾਰ ਨੇ ਇਨਸਾਨ ਦੇ।
ਪਿਆਰ ਨਾਲ ਬੇਟਾ ਮੇਰੀ ਜਾਈਏ।
ਇਹਨਾਂ ਨੇ ਨਾ ਜੀ ਉੱਥੇ ਜਿਹੜਾ ਜਾਨਵਰਾਂ ਤੋਂ ਬਚਾਇਆ ਉਹਨਾਂ ਨੂੰ ਨਾ, ਉਹਦੀ ਕੋਈ ਮੰਨ ਲਓ ਉਧਾਰ ਨਹੀਂ ਦਿੱਤੀ ਜਾ ਸਕਦੀ,
ਨਹੀਂ ਘਬਰਾਇਆ ਹੋਇਆ। ਹਾਂਜੀ, ਜਾਨਵਰ ਤਾਂ ਉਹ ਜੀ ਮਤਲਬ, ਪਰ ਜਿਹੜਾ ਇਮੋਸ਼ਨਲੀ ਜਿਹੜੀ ਚੀਜ਼ ਟੁੱਟਦੀ ਹੈ, ਭਾਵੇਂ ਇਨਸਾਨ ਹੋ ਭਾਵੇਂ ਬੇਜ਼ੁਬਾਨ ਹੋ, ਜਿਹੜਾ ਇਮੋਸ਼ਨਲੀ ਟੁੱਟਦਾ ਹੈ ਨਾ ਜੀ, ਉਹ ਸਭ ਤੋਂ ਜ਼ਿਆਦਾ ਖਤਰਨਾਕ।
ਉਹ ਸਭ ਤੋਂ ਜ਼ਿਆਦਾ ਖਾਂਦਾ ਜੀ ਬੰਦੇ ਨੂੰ।
ਕਿਉਂਕਿ ਜੇ ਮਾੜਾ ਜਿਹਾ ਵੀ ਖੜਕਾ ਹੁੰਦਾ ਸੀ ਇਹ ਭੌਂਕਦੇ ਸੀ ਤੇ ਉਹਨਾਂ ਨੂੰ ਹੌਸਲਾ ਹੁੰਦਾ ਸੀ ਕਿ ਪਤਾ ਲੱਗ ਗਿਆ।
ਤਾਂ ਜਿੰਨੀ ਫੈਮਿਲੀ ਰਹਿ ਰਹੀ ਹੈ ਜੀ, ਉਹ ਰਹਿ ਇਸ ਲਈ ਰਹੀ ਹੈ ਕਿ ਰਾਤ ਨੂੰ ਸ਼ੇਰ ਆਉਂਦੇ ਕਿ ਕੁੱਤੇ ਅਲਰਟ ਕਰ ਦਿੰਦੇ ਨੇ ਉਹਨਾਂ ਨੂੰ, ਤਾਂ ਜੋ ਦੇਖ ਕੇ ਉਹ ਅਲਰਟ ਹੋ ਕੇ ਆਪਣੇ ਹਿਸਾਬ ਨਾਲ ਬਚਾਅ ਕਰ ਲੈਣ।
ਹਾਂ, ਅਲਰਟ, ਹਾਂ, ਲਾਈਟ ਲੂਟ ਜਗਾ ਲੈਂਦੀ ਆ।
ਡੌਗਸ ਕਰਕੇ ਉਹਨਾਂ ਦੇ ਬਿਨਾਂ ਗੁਜ਼ਾਰਾ ਹੀ ਨਹੀਂ ਹੈ ਉਹ ਏਰੀਆ ਦੇ ਵਿੱਚ।
ਹੋਰ ਹੋਰ ਖੜੇ ਗਾਂਹ ਤਾਂ ਹੋ ਭੈਣੇ, ਆ ਤਾਂ ਸਹੀ। ਹਾਕ ਮਾਰ ਉਹਨੂੰ। ਆ ਖੋਲ ਦਿਓ ਜੀ ਇਹਨੂੰ, ਖੋਲਿਓ, ਖੋਲ ਦਿਓ, ਖੋਲ ਦਿਓ, ਖੋਲ ਦਿਓ।
ਇਹ ਕੁੱਤੀ ਹੈ,
ਉਹ ਵੀ ਹੈਗਾ, ਕਾਨਾ ਵੀ ਹੈਗਾ।
ਇਹ ਕੁੱਤੀ ਹੈ, ਕਾਨਾ ਨਹੀਂ ਹੈ।
ਔਰ ਮੈਂ ਤੁਹਾਨੂੰ ਕਿਹਾ ਨਹੀਂ, ਹੁਣ ਖੀਰ ਖਾਣੀ ਪੈਣੀ ਹੈ।
ਹਾਏ ਕਮਜ਼ੋਰ ਹੈ, ये तो कितना कमजोर हो गया यार,
ਚਲੋ ਸਾਡੇ ਉੱਥੇ ਹੀ ਖਾਓਗੇ।
कितना कमजोर हो गया।
ਕਮਜ਼ੋਰ ਨਹੀਂ ਹੋਇਆ, ਤਕੜਾ ਹੋ ਗਿਆ।
ਕੋਈ ਨਾ ਰਹਿਣ।
बोल दो, बोल दो, बोल दो। काना
ਇਹਦੇ ਵੀ ਖੀਰ ਲਿਆਓ।
ये तो कितना कमजोर हो गया यार। क्या तेरी हड्डियां निकल आई है।
ਆਹ ਟਿੱਡੀ ਕਿੰਨੀ ਮੋਟੀ ਹੋ ਗਈ।
ਟਿੱਡੀ ਮੋਟੀ ਹੋ ਗਈ
ਟਿੱਡੀ ਮੋਟਾ ਹੋ ਗਿਆ ਟਿੱਡੋ, ਮੇਨ ਕਾਨਾ ਹੈ।
ਇਹ ਤਾਂ ਮੇਨ ਮੇਨ ਕੰਮ ਹੈ ਨਾ ਜੀ।
तुम्हारे को शर्म नहीं आई? आज छुट्टी दे दो मेरे को घर पहुंचा, आज करना मुझे।
ਠੀਕ ਹੈ, ਠੀਕ ਹੈ, ਦੇ ਦਾਂਗੇ। ਪਹਿਲਾਂ ਤੂੰ ਕਾਨਾ ਨੂੰ ਮਿਲ ਲੈ, ਕਾਨਾ ਨੂੰ ਮਿਲ ਲੈ ਪਹਿਲਾਂ।
कि नहीं तू कितना कमजोर हो गया यार, कहते इधर देख के तूने कहा कैसा है, किसने कमजोर कर दिया तेरे को।
बाबू क्या हो गया तेरे को? दिखाना दिखाइए बाबू, तेरे को कितना कमजोर कर दिया बताओ।
ਇਹ ਭੈਣੇ ਕਿੱਡਾ ਕੁ ਸੀ ਜਦੋਂ ਤੇਰੇ ਕੋਲ ਸੀਗਾ ਆਇਆ?
मेरे को नहीं पता, इतना कमजोर कर दिया, आधे से भी कम वेट कर दिया। इसको रोज खीर खाता था ये, रोज खीर खाता है, रोज इतना कुछ खाता है, और यहाँ पर इतना कमजोर कर दिया आपने किसी ने पकड़ के हमारे को भी यहाँ रख दिया। आप हमारे को घर छोड़ के आओ प्लीज।
ਠੀਕ ਹੈ, ਠੀਕ।
से मेरी शादी हुई हुई है और 4 साल से ये मेरी सुरक्षा कर रहा है, मेरे बच्चों की सुरक्षा कर रहा है। करना क्या हो गया तेरे को?
ਚਲੋ।
क्या किया तेरे को?
ਚਲੋ,
हैं? क्या किया तेरे को? क्या किया तेरे को? हैं? खाना नहीं दिया बिल्कुल भी, ना पानी दिया है? चलेंगे आप घर चलेंगे? बोलेगा हैं? कहते खाना देते हैं, ये खाना देते, देखो हड्डियां, देखो हड्डियां गिनी जा रही है। खीर देती हूँ, किलो किलो खीर खाता है, देसी घी के लड्डू खाता है, तब ये ऐसा रहता है। और ये देखना, देखो तो सही आप इसकी हालत तो देखो।
मैं कल ही लेके आई हूँ इसको, हम इसका प्रॉपर पूरा खाना खिलाएंगे।
मैंने पहले बोला है, मैंने पहले बोला, मैंने नहीं भेजना इसको कहीं,
इनका बहुत धन्यवाद है जी लेके आए हैं।
नहीं भेजेंगे, आपके साथ ही रहेंगे भाई, इसलिए लेके आई हूँ कि आपके पास छोड़ूंगी।
मरना हम इकट्ठे मरते पेपर में लाइन करते हैं भाई, प्रकाश को और सुरेंद्र को।
ਦੇਖੋ ਜੀ ਕਿੱਦਾਂ ਇੱਕ ਬੇਜ਼ਬਾਨ ਨਾਲ ਪਿਆਰ ਦੇਖੋ ਕਿੰਨਾ। ਜਿੱਥੇ ਕਿਤੇ ਅੱਜ ਦਾ ਇਨਸਾਨ ਜਿਹੜਾ ਸੱਚਾ ਨਾ, ਜਿਹੜਾ ਸਾਫ਼ ਦਿਲ ਆ, ਉਹੀ ਉਲਝਦਾ, ਜਿਹੜਾ ਚਲਾਕ ਆ ਉਹ ਤਾਂ ਡਿਪਰੈਸ਼ਨ 'ਚ ਵੀ ਨਹੀਂ ਜਾਂਦਾ। ਇਹ ਭੈਣ ਕਿਤੇ ਨਾ ਕਿਤੇ ਸੌਫਟ ਕਾਰਨਰ ਸੀ, ਸਾਫ਼ ਦਿਲ ਸੀ, ਇਸ ਦੁਨੀਆ ਦੀ ਚਕਾਚੌਂਧ ਦੇ ਨਾਲ ਨਹੀਂ ਚੱਲ ਪਾਈ। ਇਸ ਦੁਨੀਆ ਤੋਂ ਦੂਰ ਹੋਣ ਦੀ ਕੋਸ਼ਿਸ਼ ਕੀਤੀ ਵੀ ਚਲ ਮੈਂ ਆਪਣਾ ਜੰਗਲਾਂ 'ਚ ਜਾ ਕੇ ਰਹਿੰਦੀ ਹਾਂ, ਉੱਥੇ ਵੀ ਸਰਵਾਈਵ ਨਹੀਂ ਕਰ ਪਾਈ। ਉੱਥੇ ਵੀ ਜਾਂ ਤਾਂ ਦਿਮਾਗ ਦੇ ਨਾਲ ਥੋੜ੍ਹਾ ਚੰਗੇ ਤਰੀਕੇ ਨਾਲ ਆਪਣੀ ਧੀ ਨੂੰ ਵੀ, ਆਪ ਵੀ, ਪੈਸਾ ਵੀ ਬਹੁਤ ਸਾਰਾ ਖਰਚ ਲਿਆ, 35-40 ਲੱਖ ਰੁਪਈਆ ਲੋਕ ਖਾ ਗਏ ਤੇ ਉੱਤੇ ਛੱਤ ਵੀ ਨਹੀਂ ਬਣ ਪਾਈ। ਫਿਰ ਪ੍ਰੇਮ ਸੀ ਜਿਹੜਾ ਬੇਜ਼ਬਾਨਾਂ ਦੇ ਨਾਲ, ਉਹ ਤਾਂ ਬੇਇੰਤਹਾ ਵਾ, ਉਹਨੂੰ ਤਾਂ ਸ਼ਾਇਦ ਕਿਸੇ ਨੂੰ ਗਲਤ ਲੱਗੇ, ਸ਼ਾਇਦ ਕਿਸੇ ਨੂੰ ਮਾੜਾ ਲੱਗੇ, ਸ਼ਾਇਦ ਕਿਸੇ ਨੂੰ ਦੇਖ ਕੇ ਸਹੀ ਨਾ ਲੱਗਦਾ ਹੋਵੇ, ਪਰ ਉਹਦਾ ਇੱਕ ਉਹ ਪਿਆਰ ਆ, ਇੱਕ ਇਨਸਾਨ ਦਾ ਇਨਸਾਨ ਨਾਲ ਵੀ ਨਹੀਂ ਰਿਹਾ। ਜਿਹੜਾ ਰੱਬ ਨਾਲ ਪਿਆਰ ਕਰਦਾ ਨਾ ਬੰਦਾ, ਉਹ ਰੱਬ ਨਾਲ ਜਿਵੇਂ ਪਿਆਰ ਕਰਦੀ ਹੈ ਉਵੇਂ ਉਸ ਕਾਨੇ ਨੂੰ, ਉਸ ਕੋਈ ਉਹਨੂੰ ਕੁੱਤਾ ਕਹਿੰਦਾ ਹੋਊਗਾ, ਪਰ ਉਹਦੇ ਲਈ ਉਹ ਰੱਬ ਆ, ਉਹਦੇ ਲਈ ਉਹ ਸਵਾਮੀ ਆ, ਉਹਦੇ ਲਈ ਉਹ ਪਰਮੇਸ਼ਰ ਆ। ਅੱਜ ਕੋਸ਼ਿਸ਼ ਕੀਤੀ ਹੈ ਸਾਡੀ ਭੈਣ ਮੀਨਾਕਸ਼ੀ ਨੇ ਛੋਟੀ ਜੀ, ਉਸ ਰੱਬ ਨੂੰ ਉਸ ਉਹਦੇ ਉਪਾਸ਼ਕ ਦੇ ਨਾਲ ਮਿਲਾਉਣ ਦੀ। ਧੰਨਵਾਦ ਕਰਦੇ ਹਾਂ ਮੀਨਾਕਸ਼ੀ ਭੈਣ ਦਾ, thank you ਕਰਦੇ ਹਾਂ।
ਕੋਸ਼ਿਸ਼ ਆ ਸਾਡੀ, ਹਾਲਾਂਕਿ ਭੈਣ ਨਾਰਾਜ਼ ਵੀ ਹੋ ਰਹੀ ਹੈ ਸਾਡੇ ਨਾਲ, ਮੋਨਿਕਾ ਦੇ ਸ਼ਰਮਾ ਗੁੱਸੇ ਵੀ ਹੁੰਦੀ ਆ, ਸਾਨੂੰ ਗਲਤ ਮਲਤ ਵੀ ਬੋਲਦੀ ਆ, ਪਰ ਸਾਡਾ ਫਰਜ਼ ਆ ਅਸੀਂ ਸਿਰ ਨੀਵਾਂ ਕਰਕੇ ਕੋਈ ਨਾ ਭੈਣ ਦਾ ਗੁੱਸਾ ਵੀ ਝੱਲਦੇ ਆ, ਕਿਉਂਕਿ ਹਜੇ ਉਹ ਜਿੰਨੀ ਪਵਿੱਤਰ ਰੂਹ ਆ ਉਸ ਤਰੀਕੇ ਦੇ ਨਾਲ ਉਹ ਸੋਚ ਨਹੀਂ ਪਾ ਰਹੀ ਜਿਸ ਤਰ੍ਹਾਂ ਦੀ ਅੱਜ ਇਹ ਦੁਨੀਆ ਵਾ। ਬਸ ਸਾਡੀ ਉਹ ਕੋਸ਼ਿਸ਼ ਆ ਵੀ ਉਸ ਦੁਨੀਆ ਨੂੰ ਸਮਝਣ ਦੇ ਯੋਗ ਹੋਵੇ, ਚਾਹੇ ਉੱਥੇ ਜਾ ਕੇ ਰਵੇ ਬਾਅਦ ਦੇ ਵਿੱਚ ਆਪਣੇ ਕਾਨ੍ਹਾ ਦੇ ਨਾਲ, ਪਰ ਚੰਗੇ ਤਰੀਕੇ ਨਾਲ ਰਵੇ, ਇਸ਼ਿਕਾ ਦੇ ਨਾਲ ਰਵੇ, ਉਹ ਵੀ ਚੰਗੇ ਤਰੀਕੇ ਨਾਲ ਰਵੇ। ਉੱਥੇ ਇਸ਼ਿਕਾ ਦਾ ਜੀਵਨ ਭੈਣ ਦੇਖ ਕੇ ਆਈ ਹੈ। ਭੈਣ, ਕੀ ਹਾਲਾਤ ਸੀ ਉੱਥੇ?
ਤੁਸੀਂ ਦੇਖਿਓ ਵੀਡੀਓ, ਮਤਲਬ ਮੈਂ ਉਹ 'ਚ ਇਹੀ ਕਿਹਾ ਹੋਇਆ ਕਿ ਵੀ ਨਰਕ ਅਸੀਂ ਭੋਗਦੇ ਨੇ, ਪਰ ਇਹੋ ਜਿਹਾ ਨਰਕ ਨਾ ਪਰਮਾਤਮਾ ਕਿਸੇ ਨੇ ਵੱਡੇ ਤੋਂ ਵੱਡੇ ਕਸੂਰ ਵਾਲੇ ਬੰਦੇ ਨੂੰ ਇੱਦਾਂ ਦਾ ਨਰਕ ਨਾ ਦਿਖਾਵੇ ਜਿੱਦਾਂ ਦਾ ਨਰਕ ਉੱਥੇ ਬਣਿਆ ਹੋਇਆ ਸੀ।
ਬਸ ਅਰਦਾਸ ਕਰਿਓ।
ਸਾਡੇ ਤੋਂ ਉੱਥੇ ਸਾਹ ਲੈਣਾ ਤਾਂ ਬਹੁਤ ਦੂਰ ਦੀ ਗੱਲ ਹੈ ਵੀਰ, ਸਾਡੇ ਤੇ ਉੱਥੇ ਪੈਰ ਨਹੀਂ ਧਰਿਆ ਜਾ ਰਿਹਾ ਸੀਗਾ, ਇੰਨੀ ਕੁ ਬੁਰੀ ਹਾਲਤ ਸੀਗੀ। ਪਰਮਾਤਮਾ ਸਾਨੂੰ ਮਾਫ ਕਰੇ ਇਹਨਾਂ ਚੀਜ਼ਾਂ ਲਈ ਤੇ ਹਿੰਮਤ ਬਖਸ਼ੇ ਬਾਈ ਨੂੰ। ਇਹਨਾਂ ਮੈਨੂੰ ਆਪਾਂ ਇਹ ਬੇਜ਼ੁਬਾਨ ਲਈ ਸੰਸਥਾ ਚਲਾ ਰਹੇ ਹਾਂ, ਮੈਨੂੰ ਉਹ ਚੀਜ਼ ਬੜੀ ਔਖੀ ਲੱਗਦੀ ਸੀਗੀ ਵੀ ਅਸੀਂ ਇਹਨਾਂ ਦੀ ਹੈਲਪ ਕਰਦੇ ਹਾਂ ਪਰ ਬੇਜ਼ੁਬਾਨ ਲਈ ਲੋਕਾਂ ਕੁਝ ਵੀ ਪਿੱਛੋਂ ਲੋਕ ਬੋਲ ਜਾਂਦੇ ਨੇ। ਪਰ ਜੋ ਹਾਲ ਮੈਂ ਅੱਜ ਦੇਖਿਆ ਵੀ ਇੰਨੀ ਵੱਡੀ ਕਿਰਤ ਕਰਨ ਦੇ ਬਾਅਦ ਵੀ ਕਿਤੇ ਨਾ ਕਿਤੇ ਬਾਈ ਨੂੰ ਵੀ ਇਹ ਚੀਜ਼ਾਂ ਸਹਿਣੀ ਪੈਂਦੀਆਂ ਨੇ, ਦੇਖ ਰਹੇ ਨੇ। ਮੈਂ ਸੱਚੀ ਹੈਰਾਨ, ਅੱਜ ਮੈਨੂੰ ਬਹੁਤ ਵੱਡਾ ਸਬਕ ਮਿਲਿਆ ਕਿ ਮੈਂ ਛੋਟੀ ਛੋਟੀ ਚੀਜ਼ਾਂ 'ਤੇ ਕੋਈ ਕੁਝ ਬੋਲ ਜਾਂਦਾ ਸੀਗਾ ਵੀ ਉਹ ਉੱਥੇ ਕੁੱਤਾ ਭੱਜ ਗਿਆ, ਉਹਨੇ ਮਰ ਗਿਆ, ਫਲਾਣਾ ਹੋ ਗਿਆ, ਮੈਂ ਰਿਐਕਟ ਕਰਦੀ ਸੀ, ਮੈਂ ਆਪਣਾ BP ਵਧਾ ਲਿਆ, ਮੈਂ ਆਪਣੀ ਸਿਹਤ ਖਰਾਬ ਕਰ ਲਈ, ਬਹੁਤ ਕੁਝ ਕੀਤਾ। ਪਰ ਅੱਜ ਬਾਈ ਤੋਂ ਮੈਨੂੰ ਬਹੁਤ ਵੱਡੀ ਸਿੱਖਿਆ ਮਿਲੀ ਹੈ ਕਿ ਉਹ ਕਿੰਨਾ ਕੁ ਕੁਝ ਬੋਲ ਗਏ ਜਿਹੜਾ ਇਸ ਉਪਰਾਲੇ 'ਤੇ ਕੋਈ ਲੈਣਾ ਦੇਣਾ ਨਹੀਂ ਹੈਗਾ, ਇੰਨਾ ਕੁਝ ਬੋਲ ਗਏ, ਪਰ ਬਾਈ ਦੇ ਮੱਥੇ 'ਤੇ ਸ਼ਿਕਨ ਨਹੀਂ ਸੀਗੀ। ਮੈਂ ਇਹ ਚੀਜ਼ ਦਾ ਅੱਜ ਬਹੁਤ ਵੱਡੀ ਇੱਕ ਸਿੱਖਿਆ ਲੈ ਕੇ ਇੱਥੋਂ ਜਾ ਰਹੀ ਹਾਂ।
Thank you ਭੈਣੇ, thank you.
ਧੰਨਵਾਦ ਬਾਈ, ਧੰਨਵਾਦ ਸੱਚੀ ਬਹੁਤ ਧੰਨਵਾਦ।
ਸਾਰੇ ਕਰਿਓ ਅਰਦਾਸ ਉਸ ਕਾਨੇ ਲਈ ਵੀ, ਉਸ ਕਾਨੇ ਦੀ ਉਸ ਉਪਾਸ਼ਕ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ।